ਕਬੀਰ ਗੰਗਾ ਤੀਰ ਜੋ ਘਰ ਕਰਹਿ, ਪੀਵੈ ਨਿਰਮਲ ਨੀਰ। ਬਿਨ ਹਰ ਭਗਤ ਨ ਮੁਕਤ ਹੋਏ, ਇਉ ਕਹੇ ਰਮੇ ਕਬੀਰ। ਕਬੀਰ ਸਾਹਿਬ ਜੀ ਚੁਰੰਜਾ ਨੰਬਰ ਸ਼ਲੋਕ ਦੇ ਅੰਦਰ ਕਿਰਪਾ ਕਰਦੇ ਨੇ ਕਿ ਜੇ ਕੋਈ ਮਨੁੱਖ ਗੰਗਾ ਦੇ ਕੰਢੇ ਦੇ ਉੱਤੇ ਰਹਿਣ ਲਈ ਆਪਣਾ ਘਰ ਬਣਾ ਲਵੇ ਤੇ ਗੰਗਾ ਦਾ ਸਾਫ਼ ਪਾਣੀ ਪੀਣ ਲੱਗ ਜਾਵੇ, ਤਾਂ ਵੀ ਪਰਮਾਤਮਾ ਦੀ ਭਗਤੀ ਕਰਨ ਤੋਂ ਬਿਨਾਂ ਉਹਦਾ ਵਿਸ਼ੇ ਵਿਕਾਰਾਂ ਤੋਂ ਖਹਿੜਾ ਨਹੀਂ ਛੁੱਟ ਸਕਦਾ, ਉਹ ਵਿਕਾਰਾਂ ਤੋਂ ਖਲਾਸੀ ਨਹੀਂ ਪਾ ਸਕਦਾ। ਖਲਾਸੀ ਤਾਂ ਹੀ ਹੋ ਸਕਦੀ ਹੈ ਕਿ ਪਰਮਾਤਮਾ ਦਾ ਸਿਮਰਨ ਕੀਤਾ ਜਾਵੇ, ਪਰਮਾਤਮਾ ਦੇ ਨਾਲ ਸਾਂਝ ਪਾਈ ਜਾਵੇ। ਦੂਸਰੇ ਸ਼ਲੋਕ ਦੇ ਵਿੱਚ ਕਹਿੰਦੇ ਨੇ ਭਈ ਜੇ ਬਚਣਾ ਚਾਹੁੰਦੇ ਆ ਵਿਸ਼ੇ ਵਿਕਾਰਾਂ ਤੋਂ, ਪਰੇਸ਼ਾਨੀਆਂ ਤੋਂ, ਵਹਿਮਾਂ ਭਰਮਾਂ ਤੇ ਪਖੰਡਾਂ ਤੋਂ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਹਿੰਦੇ ਮੈਂ ਕਬੀਰ ਗੰਗਾ ਤੀਰਥਾਂ ਤੇ ਜਾ ਕੇ ਰਹਿਣ ਦੇ, ਇਸ਼ਨਾਨ ਕਰਨ ਦੇ ਹੱਕ ਵਿੱਚ ਨਹੀਂ, ਨਾ ਹੀ ਇਸ਼ਨਾਨ ਕੀਤਿਆਂ ਨਾ ਉੱਥੇ ਰਿਹਾਂ ਮਨ ਪਵਿੱਤਰ ਹੁੰਦਾ ਏ। ਫਿਰ ਮਨ ਪਵਿੱਤਰ ਕਿੱਦਾਂ ਹੁੰਦਾ? ਕਹਿੰਦੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਉਤਲੇ ਸ਼ਲੋਕ 'ਚ ਕਿਹਾ ਵੀ ਬਿਨ ਹਰ ਭਗਤ ਨਾ ਮੁਕਤ ਹੋਏ, ਭਗਤੀ ਤੋਂ ਬਗੈਰ ਮੁਕਤੀ ਨਹੀਂ। ਬਿਨ ਗੁਣ ਕੀਤੇ ਭਗਤ ਨਾ ਹੋਏ, ਬਗੈਰ ਗੁਣਾਂ ਤੋਂ ਭਗਤੀ ਵੀ ਨਹੀਂ। ਜਦੋਂ ਗੁਣ ਆ ਗਏ ਭਗਤੀ ਸਫਲ ਹੈ। ਤੇ ਸਾਹਿਬ ਜੀ ਕਹਿੰਦੇ ਕਬੀਰ ਮਨ ਨਿਰਮਲ ਭਇਆ, ਜਦੋਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਮਨ ਨਿਰਮਲ ਹੋ ਗਿਆ। ਜੈਸਾ ਗੰਗਾ ਨੀਰ, ਕਹਿੰਦੇ ਦੁਨੀਆ ਗੰਗਾ ਦੇ ਕੰਢੇ ਤੇ ਤੁਰੇ ਫਿਰਦੀ ਹੈ, ਤੇ ਮੈਂ ਆਪਣੇ ਮਨ ਨੂੰ ਹੀ ਇੰਨਾ ਪਵਿੱਤਰ ਕਰ ਲਿਆ। ਤੇ ਮਨ ਪਵਿੱਤਰ ਹੁੰਦਿਆਂ ਸਾਰ ਹੋਇਆ ਕਿ ਕਹਿੰਦੇ ਪਾਛੇ ਲਾਗੋ ਹਰ ਫਿਰੈ, ਕਹਿੰਦੇ ਹੁਣ ਪਿੱਛੇ ਪਿੱਛੇ ਮੇਰੇ ਮਾਲਕ ਭੱਜਾ ਫਿਰਦਾ, ਅਕਾਲ ਪੁਰਖ ਭੱਜਿਆ ਫਿਰਦਾ। ਕਹਿਤ ਕਬੀਰ ਕਬੀਰ, ਕਹਿੰਦੇ ਵਾਜਾਂ ਮਾਰਦਾ ਫਿਰਦਾ, ਕਬੀਰ ਗੱਲ ਸੁਣ ਲਾ, ਦੁਨੀਆ ਰੱਬ ਦੇ ਪਿੱਛੇ ਭੱਜੀ ਫਿਰਦੀ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਜਦੋਂ ਮੈਂ ਮਨ ਨਿਰਮਲ ਕਰ ਲਿਆ, ਰੱਬ ਮੇਰੇ ਪਿੱਛੇ ਭੱਜਿਆ ਫਿਰਦਾ। ਹੁਣ ਤੁਸੀਂ ਦੇਖਣਾ ਕਿ ਸੌਖਾ ਤਰੀਕਾ ਕਿਹੜਾ, ਦੂਰ ਦਰਾਡੇ ਜਾ ਕੇ ਇਸ਼ਨਾਨ ਕਰਨ ਦੇ ਚੱਕਰ 'ਚ ਪੈਣਾ ਤੇ ਜਾਂ ਆਪਣੇ ਮਨ ਨੂੰ ਨਿਰਮਲ ਕਰਨਾ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਗੁਰੂ ਅਮਰਦਾਸ ਜੀ ਕਹਿੰਦੇ ਮਨ ਮੈਲਾ ਏ, ਤਨ ਨੂੰ ਜਿੰਨਾ ਮਰਜ਼ੀ ਧੋਈ ਜਾ, ਮਨ ਨਹੀਂ ਸਾਫ਼ ਹੁੰਦਾ। ਸੋ ਇਸ ਕਰਕੇ ਮਨ ਨੂੰ ਸਾਫ਼ ਕਰਨ ਦਾ ਇੱਕੋ ਹੀ ਤਰੀਕਾ ਏ, ਉਹ ਹੈ ਗੁਰੂ ਦੀ ਬਾਣੀ ਨੂੰ ਸਮਝਣਾ, ਸਮਝ ਕੇ ਜ਼ਿੰਦਗੀ 'ਚ ਧਾਰਨ ਕਰਨਾ ਉਹਨਾਂ ਗੁਣਾਂ ਨੂੰ ਜਿਹੜੇ ਗੁਰੂ ਨੇ ਦਿੱਤੇ ਨੇ।
ਜੋ ਸਿਧਾਂਤ ਗੁਰੂ ਪਾਤਸ਼ਾਹ ਜੀ ਨੇ ਦਿੱਤਾ ਹੈ, ਜਦੋਂ ਇਹ ਅਵਸਥਾ ਬਣ ਗਈ, ਫਿਰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਫਿਰ ਪਾਤਸ਼ਾਹ ਜੀ ਕਹਿੰਦੇ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਇ ਕਰੀ। ਹੇ ਮਾਲਕਾ, ਜੇ ਤੈਨੂੰ ਚੰਗਾ ਲੱਗੇ ਤੇ ਮੈਂ ਤੀਰਥਾਂ ਤੇ ਜਾਵਾਂ ਨਹਾਉਣ, ਜੇ ਤੈਨੂੰ ਚੰਗਾ ਹੀ ਨਹੀਂ ਲੱਗਦਾ ਫਿਰ ਮੈਂ ਉਹਨਾਂ ਤੀਰਥਾਂ ਤੇ ਕਿਉਂ ਜਾਵਾਂ? ਫਿਰ ਮੇਰੇ ਹੱਥ ਤੀਰਥ ਕਿਹੜਾ ਹੈ? ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਪਾਤਸ਼ਾਹ ਕਹਿੰਦੇ ਮੈਂ ਸ਼ਬਦ ਦੇ ਵਿਚਾਰ ਨੂੰ ਆਪਣੇ ਅੰਦਰ ਵਾਰ-ਵਾਰ ਧਾਰਨ ਕਰਕੇ, ਯਾਦ ਕਰਕੇ ਉਹਨੂੰ ਹੀ ਤੀਰਥ ਬਣਾ ਲਿਆ। ਤੇ ਜਿੰਨਾ ਜਿੰਨਾ ਗਿਆਨ ਵਧੀ ਜਾਂਦਾ ਏ, ਓਨਾ ਓਨਾ ਮੇਰਾ ਜਿਹੜਾ ਮਨ ਹੈ ਉਹ ਇਸ਼ਨਾਨ ਕਰੀ ਜਾਂਦਾ ਹੈ, ਮਨ ਧੋਤਾ ਜਾਂਦਾ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਧੋਤਾ ਗਿਆ ਤੇ ਸਾਰਾ ਕੁਝ ਠੀਕ ਹੋ ਜਾਣਾ, ਤਨ ਧੋਤਿਆਂ ਸਾਰਾ ਕੁਝ ਠੀਕ ਨਹੀਂ ਹੁੰਦਾ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਆਓ ਰਲ ਮਿਲ ਕੇ ਬਾਣੀ ਨੂੰ ਸਮਝੀਏ ਤੇ ਮਨ ਨੂੰ ਸਾਫ਼ ਕਰੀਏ। ਜਿੱਦਾਂ ਆਪਾਂ ਆਪਣੇ ਆਪ ਨੂੰ ਸਵਾਰ ਲਿਆ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਸਾਹਿਬ ਕਹਿੰਦੇ ਜਿੱਦਣ ਅਸੀਂ ਅਕਾਲ ਪੁਰਖ ਦੇ ਹੋ ਗਏ ਤੇ ਹੰਕਾਰ ਨਾ ਆਇਆ, ਤੇ ਫਿਰ ਸਾਰਾ ਜੱਗ ਤੇਰਾ ਹੋ ਜਾਏਗਾ। ਸੰਸਾਰ ਦੇ ਪਿੱਛੇ ਭੱਜਣ ਦੀ ਲੋੜ ਨਹੀਂ, ਫਿਰ ਸੰਸਾਰ ਤੇਰੇ ਪਿੱਛੇ ਭੱਜੇਗਾ। ਜਾ ਕੇ ਨਿਕਟ ਨਾ ਆਵੇ ਕੋ, ਸਗਲ ਸ੍ਰਿਸ਼ਟ ਉਆ ਕੇ ਚਰਨ ਮਲ ਧੋ। ਜਿਹਦੇ ਕੋਲੇ ਕੋਈ ਆਉਣਾ ਨਹੀਂ ਚਾਹੁੰਦਾ, ਜਦੋਂ ਸਿਮਰਨ ਚ ਲੱਗ ਗਿਆ, ਜ਼ਿੰਦਗੀ ਸਵਾਰ ਲਈ, ਦਿਖਾਵੇ ਤੋਂ ਬਚ ਗਿਆ, ਸਾਹਿਬ ਕਹਿੰਦੇ ਦੁਨੀਆ ਫਿਰ ਉਹਦੇ ਚਰਨ ਧੋਣ ਲੱਗ ਜਾਂਦੀ ਹੈ, ਇੰਨਾ ਆਦਰ ਮਾਣ ਵੱਧ ਜਾਂਦਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਚੜ੍ਹਦੀ ਕਲਾ ਦੇ ਵਿੱਚ ਰਹੋ।